ਅੱਜ ਆਪਾਂ ਬਣਾਵਾਂਗੇ ਸੇਵੀਆਂ। ਸੇਵੀਆਂ ਬਣਾਵਾਂਗੇ ਗੁੜ ਵਾਲੀਆਂ। ਤੇ ਇੱਥੇ ਆਪਾਂ ਰੈਡੀਮੇਡ ਸੇਵੀਆਂ ਲਈਆਂ। ਇੱਕ ਕੌਲੀ ਸੇਵੀਆਂ ਦੀ ਲਈ ਹੈ ਤੇ ਪੌਣੀ ਕੌਲੀ ਮੈਂ ਗੁੜ ਦੀ ਲਈ ਹੈ। ਤੇ ਆਪਾਂ ਸੇਵੀਆਂ ਬਣਾਵਾਂਗੇ ਦੇਸੀ ਘਿਓ 'ਚ। ਤੇ ਇਹ ਡਰਾਈ ਫਰੂਟ ਲੈ ਲਏ, ਬਦਾਮ, ਕਾਜੂ ਤੇ ਸੌਗੀ। ਤੇ ਹੁਣ ਆਪਾਂ ਗੈਸ ਬਾਲਾਂਗੇ, ਅੱਗੇ ਕੜਾਹੀ ਰੱਖਦੇ ਹਾਂ। ਹਾਂਜੀ, ਹੁਣ ਆਪਾਂ ਇੱਕ ਚਮਚਾ ਘਿਓ ਦਾ ਪਾਵਾਂਗੇ। ਡਰਾਈ ਫਰੂਟ ਪਾ ਦੇਵਾਂਗੇ। ਲੋ ਫਲੇਮ ਤੇ ਹੀ ਆਪਾਂ ਡਰਾਈ ਫਰੂਟ ਨੂੰ ਭੁੰਨ ਲਵਾਂਗੇ। 2 ਮਿੰਟ ਹੋ ਗਏ ਸੀ ਤੇ ਹੁਣ ਮੈਂ ਸੌਗੀ ਪਾ ਦੇਵਾਂਗੀ। ਸੌਗੀ ਨੂੰ ਆਪਾਂ 2 ਕੁ ਮਿੰਟ ਨਰਮ ਨਰਮ ਕਰਾਂਗੇ, ਇੰਨਾ ਜ਼ਿਆਦਾ ਪਕਾਵਾਂਗੇ ਨਹੀਂ ਸੌਗੀ ਨੂੰ। ਹੁਣ ਕੱਢ ਲਵਾਂਗੇ ਆਪਾਂ ਪਲੇਟ 'ਚ। ਤੇ ਇਹਦੇ ਵਿੱਚ ਘਿਓ ਹੋਰ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਸੇਵੀਆਂ ਪਾ ਦੇਵਾਂਗੇ। ਸੇਵੀਆਂ ਨੂੰ ਭੁੰਨ ਲਵਾਂਗੇ। ਸੇਵੀਆਂ ਨੂੰ ਆਪਾਂ 2-3 ਮਿੰਟ ਵਾਸਤੇ ਭੁੰਨ ਲੈਂਦੇ ਹਾਂ। ਸੇਵੀਆਂ ਸਾਡੀਆਂ ਭੁੱਜ ਗਈਆਂ ਤੇ ਹੁਣ ਆਪਾਂ ਪਾਣੀ ਪਾਵਾਂਗੇ। ਸੇਵੀਆਂ ਨੂੰ ਆਪਾਂ ਗੋਲਡ ਬਰਾਊਨ ਹੀ ਕਰਨਾ। ਇੱਕ ਕੌਲੀ ਮੈਂ ਸੇਵੀਆਂ ਦੀ ਲਈ, 2.5 ਕੌਲੀਆਂ ਪਾਣੀ ਪਾਵਾਂਗੇ। ਤੇ ਅੱਧੀ ਕੁ ਕੌਲੀ ਮੈਂ ਉੱਪਰ ਪਾਣੀ ਲੈ ਲਈ, ਦੋ ਢਾਈ ਹੋ ਗਈਆਂ। ਤੇ ਨਾਲ ਹੀ ਆਪਾਂ ਗੁੜ ਪਾ ਦੇਵਾਂਗੇ। ਤੇ ਮਿਕਸ ਕਰਾਂਗੇ ਗੁੜ ਪਾ ਕੇ।
2-3 ਮਿੰਟ ਵਾਸਤੇ ਢੱਕ ਕੇ ਪਕਾਉਂਦੇ ਹਾਂ। 3 ਮਿੰਟ ਹੋ ਗਏ ਸੀ ਤੇ ਹੁਣ ਮੈਂ ਸੇਵੀਆਂ ਨੂੰ ਚੈੱਕ ਕਰ ਲਵਾਂਗੀ। ਲੋ ਫਲੇਮ ਤੇ ਹੀ ਆਪਾਂ ਸੇਵੀਆਂ ਨੂੰ ਪਕਾਉਂਦੇ ਹਾਂ। 2-3 ਮਿੰਟ ਵਾਸਤੇ ਫੇਰ ਢੱਕ ਦੇਵਾਂਗੇ। ਹਾਂਜੀ, ਆਪਾਂ ਸੇਵੀਆਂ ਨੂੰ ਚੈੱਕ ਕਰਵਾਂਗੇ। ਸੇਵੀਆਂ ਸਾਡੀਆਂ ਨੂੰ 2-3 ਮਿੰਟ ਲੱਗਣੇ ਹੋਰ ਪੱਕਦੀਆਂ ਨੂੰ। ਤੇ ਹੁਣ ਆਪਾਂ ਡਰਾਈ ਫਰੂਟ ਪਾ ਦੇਵਾਂਗੇ। ਮਿਕਸ ਕਰਾਂਗੇ ਡਰਾਈ ਫਰੂਟ ਪਾ ਕੇ। ਤੇ ਹੁਣ ਆਪਾਂ ਢੱਕ ਦੇਵਾਂਗੇ 2-3 ਮਿੰਟ ਵਾਸਤੇ, ਢੱਕ ਕੇ ਪਕਾਵਾਂਗੇ। ਹਾਂਜੀ, ਹੁਣ ਮੈਂ ਸੇਵੀ ਨੂੰ ਚੈੱਕ ਕਰ ਲਵਾਂਗੇ। ਸੇਵੀਆਂ ਸਾਡੀਆਂ ਬਣ ਕੇ ਤਿਆਰ ਤੇ ਗੈਸ ਮੈਂ ਬੰਦ ਕਰ ਦੇਵਾਂਗੀ। ਸੇਵੀਆਂ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ, ਸੇਵੀਆਂ ਕੋਈ ਜੁੜੀਆਂ ਨਹੀਂ, ਇੱਕਦਮ ਕੱਲੀਆਂ ਕੱਲੀਆਂ ਸੇਵੀਆਂ ਬਣ ਕੇ ਤਿਆਰ ਹੋਈਆਂ। ਨਾਪ ਸੇਵੀਆਂ ਦਾ ਬਿਲਕੁਲ ਫਸਟ ਕਲਾਸ ਹੋਣਾ ਚਾਹੀਦਾ। ਤੇ ਹੁਣ ਮੈਂ ਇਹਨੂੰ 2 ਮਿੰਟ ਵਾਸਤੇ ਢੱਕ ਦਵਾਂਗੀ। ਤੇ ਹੁਣ ਆਪਾਂ ਸੇਵੀਆਂ ਨੂੰ ਪਲੇਟ 'ਚ ਕੱਢ ਲੈਂਦੇ ਆ। ਗੁੜ ਵਾਲੀਆਂ ਸੇਵੀਆਂ ਬਣ ਕੇ ਸਾਡੀਆਂ ਤਿਆਰ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਅਗਲੀ ਵੀਡੀਓ ਨੂੰ ਤੁਹਾਨੂੰ ਫੇਰ ਮਿਲਾਂਗੇ। ਧੰਨਵਾਦ।